ਵਿਕਰਮ ਅੱਜ ਠੀਕ ਨਹੀਂ ਆ, ਬਹੁਤ ਜ਼ਿਆਦਾ ਬਿਮਾਰ ਹੋਏ ਪਏ ਆ। ਉੱਥੋਂ ਦਵਾਈ ਲੈ ਕੇ ਆਏ ਆ, ਡ੍ਰਿਪ ਵਗੈਰਾ ਸ਼ਾਇਦ ਕਹਿੰਦੇ ਸੀ ਦੇਣੀ ਉਹਨਾਂ ਨੇ।
ਮੂੰਹ ਨਾਲ ਡਰ
ਹੁਣ ਠੀਕ ਆ?
ਨਹੀਂ ਯਾਰ।
ਲੰਮੇ ਪੈ ਜਾਓ ਫੇ,
ਹੋਇਆ ਕੀ? ਉਹ ਕੁਝ ਨਹੀਂ, ਸਹੀ ਕਰਾ ਲੂੰਗਾ, ਪਰ ਹਿੱਲ ਗਿਆ ਉਹ।
ਪੈ ਜਾਓ ਲੰਮੇ।
ਨਹੀਂ ਨਹੀਂ, ਰਹਿਣ ਦੇ, ਹੁਣ ਮੈਂ ਸੈੱਟ ਕਰਾਇਆ ਮਾੜਾ ਜਿਹਾ, ਬਾਅਦ ਚ ਕਰਾਉਂਗਾ ਬਾਹਰ, ਹਿੱਲ ਗਿਆ ਉਹ। ਚਲਾ ਦਿਓ, ਚਲਾ ਦਿਓ। ਕੋਈ ਨਾ ਕੋਈ ਥੋੜਾ ਜਿਹਾ। ਤੂੰ ਕਰ ਰੋਣ ਲੱਗ ਪਈ ਆ? ਇੱਧਰ ਆ, ਪਿੱਛੇ ਹੋ। ਕੀ ਹੋਇਆ ਤੈਨੂੰ? ਆਏ ਠੀਕ ਤਾਂ ਮੈਂ ਨਹੀਂ ਹੈਗਾ, ਤੂੰ ਏਦਾਂ ਕਰੀ ਜਾਂਦੀ ਪਈ ਆ। ਹੈਂ?
ਮੈਂ ਤਾਂ ਨਹੀਂ ਦਰਦ, ਮੇਰੇ ਤੋਂ ਨਹੀਂ ਦਰਦ ਹੁੰਦਾ।
ਹੈਂ? ਹੋ ਜਾਣਾ ਠੀਕ। ਰੋਈਦਾ ਥੋੜਾ ਹੁੰਦਾ ਹੈ। ਹੈਂ? ਰੋਂਦੀ ਕਾਹਦੇ ਹੈ? ਕੀ ਹੋਇਆ? ਹੋ ਜਾਣਾ ਠੀਕ ਹੈ, ਚੁੱਪ ਕਰ ਜਾ। ਆਏ ਮੇਰਾ ਮਾਲਕਾ, ਚੁੱਪ। ਏਦਾਂ ਦਾ ਬੰਦਾ ਹੋਰ ਬਿਮਾਰ ਹੋ ਜਾਊਗਾ, ਜ਼ਿਆਦਾ ਕੁਛ ਹੋ ਜਾਊਗਾ ਜਿੱਦਾਂ ਰੋਈ ਜਾਂਦੀ ਹੈ। ਦੱਸ ਹੈਂ?
ਤਾਂ ਹੀ ਤਾਂ ਮੈਂ ਚੋਰੀ ਰੋਂਦੀ ਸੀ,
ਕਿੱਦਾਂ?
ਤਾਂ ਹੀ ਤਾਂ ਮੈਂ ਚੋਰੀ ਰੋਂਦੀ ਸੀ,
ਕਿੱਦਾਂ?
ਆਹੀ ਤਾਂ ਮੈਂ ਚੋਰੀ ਰੋਂਦੀ ਸੀ।
ਤੂੰ ਚੁੱਪ ਕਰ ਜਾ।
ਹਾਂਜੀ, ਵੀ ਲੱਗੇ ਰੋਟੀ ਖਾਣ ਹੁਣ?
ਆ ਚੱਲ।
ਜਿੱਥੇ ਦਿਲ ਕਰਦਾ ਰਖਾ।
ਹੁਣ ਬੈਠੇ ਹੋਏ ਆ ਭਾਜੀ ਹੁਣੀ, ਬੈਠੇ ਹੋਏ ਆ, ਗਲੂਕੋਸ਼ ਲੱਗਾ ਹੋਇਆ ਆ।
ਸਵੇਰ ਦੀ ਖਾਧੀ ਨਹੀਂ।
ਸਵੇਰ ਦਾ ਕੁਛ ਨਹੀਂ ਖਾਧਾ ਪੀਤਾ। ਦੀਦੀ ਹੁਣੀ ਪਤਾ ਲੈਣ ਆਏ ਹੋਏ ਸੀਗੇ। ਕੀ ਹੋਇਆ ਦੀਦੀ?
ਇਹਨਾਂ ਨੂੰ ਵੀ ਟੈਨਸ਼ਨ ਪੈ ਗਈ, ਦੌੜੇ ਆਏ।
ਆਹੋ, ਥੋੜੀ ਥੋੜੀ ਖਾ ਲਓ, ਹੌਲੀ ਹੌਲੀ।
ਫੜਾ ਦੀ।
ਮੈਂ ਖਿਲਾਉਣੀ ਆ, ਰੁਕ ਜਾ। ਹਾਂ, ਬੱਲੂ ਸਾਡਾ ਬੈਠਾ। ਭਾਜੀ ਠੀਕ ਹੋ?
ਹਾਂਜੀ ਹਾਂਜੀ, ਓਕੇ ਸਾਨੂੰ
ਕੰਮ ਕਾਰ ਵਧੀਆ?
ਜਿਹਨਾਂ ਨੂੰ ਹੋਇਆ ਉਹਨਾਂ ਨੂੰ ਪੁੱਛ ਆ ਠੀਕ ਹੈ ਤੂੰ? ਚਲੋ ਲੱਗ ਜੂਗਾ ਮਹੀਨਾ।
ਹੌਸਲਾ ਹੀ ਹੌਸਲਾ ਹੀ ਚੰਗਾ। ਬਿਮਾਰ ਬੰਦੇ ਨੂੰ ਹੌਸਲਾ ਦੇ ਦੇਵੇ ਬੰਦਾ, ਹਨਾ ਭਾਜੀ?
ਯੈਸ ਯੈਸ,
ਕੀ
ਪਤਾ ਠੀਕ ਹੈ।
ਫਿਰ ਤਾਂ ਪਈ ਹੈ।
ਇੰਨਾ ਕੁ ਰਹਿ ਗਿਆ ਗਲੂਕੋਸ਼, ਹੁਣ ਦੇਖੋ ਕਿੰਨਾ ਟਾਈਮ ਲੱਗਦਾ,
ਸਰਵਿਸ ਹੁੰਦੀ ਨਹੀਂ, ਤੇਲ ਚੜਦਾ ਪਿਆ।
ਤੇਲ ਮਾੜਾ ਪਵਾ ਲਿਆ, ਕੈਸਟਰੋਲ ਦਾ ਪਵਾ ਲਿਆ।
ਕਿੰਨਾ ਕੁ ਟਾਈਮ। ਹਮ
ਆਏ।
ਹਾਂ।
ਦੇ ਦੇ, ਮੈਂ ਖਵਾਨੀ ਆ। ਆ ਲਓ।
ਆਪ ਖਿਲਾ ਦੇ।
ਬਣਾ ਹੈ ਨਾ।
ਥੋੜਾ ਹੀ ਰਹਿ ਗਿਆ ਹੁਣ, ਹਨਾ?
ਸਵੇਰ ਦਾ ਵਿਕਰਮ ਨਾ ਕਹਿੰਦੇ ਕਿ ਮੈਂ ਏਦਾਂ ਪਿਆ ਹੋਇਆ, ਮੈਨੂੰ ਹੋਰ ਤਰ੍ਹਾਂ ਲੱਗ
ਸਹੀ ਗੱਲ ਆ।
ਵੀ ਇੱਕ ਮਿੰਟ ਨਹੀਂ ਟਿਕਦੇ ਇਹ। ਅੱਜ ਹੋਰ ਤਰ੍ਹਾਂ ਲੱਗਦਾ ਠੀਕ ਦੇ ਆ, ਟੀਕੇ ਹੋਏ ਆ ਤਾਂ।
ਬੂਟ ਵੀ ਲੈ ਕੇ ਪਾਵਾਂ ਕੁਛ।
ਅੱਜ ਕਿਸੇ ਨੂੰ ਚੰਗਾ ਲੱਗਣ ਦੇ ਟੀਕੇ?
ਨਹੀਂ।
ਮਨਵੀਰ ਵੀ ਬੋਰ ਹੋ ਕੇ ਸੌਂ ਗਿਆ।
ਲੜਦਾ ਲੁੜਦਾ ਵਧੀਆ ਲੱਗਦਾ।
ਉਹ ਲੜੀ ਜਾਇਆ ਕਰੋ ਸਾਡੇ ਨਾਲ। ਹਾਂ, ਹੋਰ ਕੀ ਚਾਹੀਦਾ
ਮਨਵੀਰ ਕਹਿੰਦਾ ਇਹਨਾਂ ਨੂੰ ਖਾ ਲੋ। ਮੈਂ ਵੀ ਖਾਣਾ।
ਬਲਕੀਰਤ ਨੂੰ ਦੇ ਦਿਓ ਹੁਣ, ਚਾਹ ਚੂਹ ਦੇ ਦਿਓ।
ਉਹਨੂੰ ਪੀਤੀ ਆ।
ਪੀਤੀ ਕੁੜੀ ਨੇ?
ਹਲੋ।
ਉਹਨੇ ਵੀ ਪੀ ਲਈ।
ਅੱਛਾ।
ਮੰਮੀ, ਕੱਚੀ ਲੱਸੀ ਜੀ ਦਿਓ, ਉਹ ਪੀਣੀ ਆ।
ਕੱਚੀ ਲੱਸੀ ਲੈਣੀ ਹੈ?
ਥੋੜਾ ਲੂਣ ਪਾ ਦਿਓ।
ਅੱਛਾ, ਹਾਂ।
ਜੀ ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੀ ਹੋਵੋਗੇ। Welcome back to my YouTube channel. So ਅੱਜ ਦਾ ਆਪਾਂ ਵਲੌਗ ਸਟਾਰਟ ਕਰਦੇ ਆ ਆਪਣੇ ਘਰ ਤੋਂ। ਤੇ ਦੀਦੀ ਹੁਣੀ ਕੱਲ ਚਲ ਗਏ ਸੀਗੇ। ਵਿਕਰਮ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀਗੇ, ਤੁਹਾਨੂੰ ਵੀ ਪਤਾ ਆ ਕਿ ਬਹੁਤ ਜ਼ਿਆਦਾ ਬਿਮਾਰ ਸੀਗੇ ਉਹ, ਤੇ ਮਤਲਬ ਬਹੁਤ ਜ਼ਿਆਦਾ ਹੀ ਕੰਡੀਸ਼ਨ ਖਰਾਬ ਹੋ ਗਈ ਸੀਗੀ।
ਨਾ ਟਾਈਮ ਨਾਲ ਜਾਂਦੇ ਤਾਂ ਔਖਾ ਸੀ ਹਨਾ।
ਤੇ ਹਾਂ, ਜੇ ਨਾ ਟਾਈਮ ਨਾਲ ਜਾਂਦੇ ਤੇ ਪਹਿਲਾਂ ਤਾਂ ਸਾਨੂੰ ਕੁਛ ਨਹੀਂ ਸੀ ਇੱਦਾਂ ਲੱਗਦਾ ਸੀ ਕਿ ਵੀ ਕਿਤੇ ਨੋਰਮਲ ਹੋਊਗੇ, ਠੀਕ ਆ, ਵੀ ਚੱਲ ਇਹਨਾਂ ਨੇ ਚੱਲ ਜਾਣਾ ਉੱਥੋਂ ਤੱਕ।
ਹੂੰ।
ਤੇ ਉਹ ਫਿਰ ਜਦੋਂ ਮੈਨੂੰ ਉੱਥੇ ਪਹੁੰਚ ਕੇ ਫੋਨ ਆਇਆ ਭਾਜੀ ਹੁਣਾਂ ਦਾ ਵੀ ਉਹਨਾਂ ਨੂੰ ਚੱਕਰ ਚੁੱਕਰ ਬਹੁਤ ਆਉਂਦਾ ਆ, ਤੇ ਨਾ ਸਾਡੇ ਕੋਲ ਕੋਈ ਸਾਧਨ ਵੀ ਨਹੀਂ ਸੀਗਾ ਵੀ ਜਿਹੜਾ ਅਸੀਂ ਜਾ ਸਕਦੇ ਪਿੱਛੇ।
ਹਾਂ।
ਤੇ ਇਸ ਕਰਕੇ ਫਿਰ ਭਾਜੀ ਹੁਣੀ ਨਾਲ ਗਏ ਸੀਗੇ, ਉਹਨਾਂ ਦੇ ਕੱਲ੍ਹ ਮਤਲਬ ਦਵਾਈ ਵਗੈਰਾ ਉਹਨਾਂ ਨੂੰ ਲੈ ਕੇ ਦਿੱਤੀ ਸੀਗੀ। ਤੇ ਉਹਨਾਂ ਦੇ ਬਾਕੀ ਜੋ ਵੀ ਆ ਪਰਮਾਤਮਾ ਨੇ ਠੀਕ ਕਰ ਦਿੱਤਾ ਆ, ਤੇ ਤੁਰਦੇ ਫਿਰਦੇ ਆ ਭਰਾਵਾ, ਤੰਦਰੁਸਤ ਰਹਿਣ, ਤੇ ਇਹੀ ਸਾਡੇ ਲਈ ਬਹੁਤ ਖੁਸ਼ੀ ਵਾਲੀ ਗੱਲ ਆ। ਤੇ ਬਾਕੀ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ, ਤੇ ਆਪਾਂ ਕਰ ਲਈਏ ਥੋੜ੍ਹਾ ਜਿਹਾ ਕੰਮ ਘਰ ਦਾ। ਕੰਮ ਬਹੁਤ ਜ਼ਿਆਦਾ ਸੀਗਾ ਤੇ ਧੁੱਪ ਦਾ ਕਰਕੇ ਕੰਮ ਵੀ ਨਹੀਂ ਇੱਕ ਦਿਲ ਕਰਦਾ ਹੈਗਾ ਕਰਨ ਨੂੰ। ਇਸ ਕਰਕੇ ਅਸੀਂ ਹੌਲੀ ਹੌਲੀ ਲੱਗੇ ਹੋਏ ਆ।
ਗਰਮੀ ਬਹੁਤ ਆ।
ਕੱਪੜਿਆਂ ਦੀ ਮਸ਼ੀਨ ਲੱਗੀ ਹੋਈ ਆ ਤੇ ਮੰਮਾ ਨੇ ਕਿਚਨ ਕਰ ਲਈ ਆ, ਹੁਣ ਮੈਂ ਭਾਂਡੇ ਲੱਗੀ ਆ ਮਾਂਜਣ, ਤੇ ਕੰਮ ਕਰ ਲਈਏ ਆਪਾਂ, ਫਿਰ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ। ਹਾਂਜੀ, ਕੀ ਟੈਂਕੀ? ਉਹ ਟੈਂਕੀ ਭਰ ਗਈ।
ਮੈਨੂੰ ਕੀ
ਟੈਕੀ।
ਕੀ ਸੀ?
ਟੈਕੀ।
ਟੈਕੀ। ਮੇਰਾ ਮੁੰਡਾ ਆ ਇਹ।
ਚੱਲ ਇੰਨਾ ਕਾ ਦੱਸਣ ਦਾ ਲੱਗ।
ਦੱਸਣ ਲੱਗ ਗਿਆ, ਉਹਨੂੰ ਪਤਾ ਲੱਗ ਗਿਆ ਉੱਥੇ ਬੈਠੇ ਨੂੰ ਏਦਾਂ ਵਾ ਮਮਾ ਟੈਂਕੀ।
ਉਹਦੀ ਧਿਆਨ ਉੱਧਰ ਹੋਣਾ।
ਧਿਆਨ ਉੱਧਰ ਹੀ ਆ, ਦੇਖ ਲਓ।
ਏਦਾਂ ਟੈਂਕੀ।
ਇਹਨੇ ਹੁਣ ਦੁੱਧ ਪੀ ਲੈਣਾ, ਫੇਰ ਇਹਨੇ ਉੱਡ ਜਾਣਾ।
ਆਦੀ।
ਹਾਂਜੀ।
ਹੋ ਹੋ ਆਕੀ ਆਦੀ।
ਹੋ ਹੋ, ਕੀ ਹੋਇਆ?
ਹੋ ਆਕੀ ਆਦੀ।
ਕੀ ਆ ਗਈ?
ਹੋ ਆਕੀ ਆਦੀ।
ਓਹੋ, ਓਏ ਇਹਨੇ ਨਖਰੇ ਕਾਹਤੋਂ ਕਰਦਾ ਨਾ ਹੈ? ਹੈ ਮੰਨੂ, ਤੁਸੀਂ ਇਹਨੇ ਨਖਰੇ ਕਾਹਤੋਂ ਕਰਦੇ ਆ? ਓਹੋ ਓਹੋ। ਚਲੋ ਆਪਾਂ ਤੁਹਾਡੇ ਨਾਲ ਕਰਦੇ ਆ ਗੱਲਬਾਤ। ਹਾਂਜੀ ਵੀ ਆਪਾਂ ਹੁਣ ਧੋ ਲਈਏ ਬਰਤਨ, ਬਰਤਨ ਧੋ ਲਈਏ। ਬਰਤਨ ਸਾਡੇ ਹੋ ਜਾਂਦੇ ਆ ਝੱਟ ਝੱਟ ਜਿਹਨੂੰ ਕਹਿੰਦੇ ਆ। ਆ ਮਸ਼ੀਨ ਬੰਦ ਹੋ ਗਈ,
ਚੱਲਦੀ ਆ।
ਬੰਦ ਹੋ ਗਈ।
ਬਸ ਮੈਂ ਗੇੜਾ ਆ ਮਿੱਟੀ ਚ ਪਾਣੀ।
ਮਸ਼ੀਨ ਅੱਜ ਤਾਂ ਲਾਈ ਆ ਕਿਉਂਕਿ ਕੱਪੜੇ ਬਹੁਤ ਜ਼ਿਆਦਾ ਹੋ ਗਏ ਸੀ, ਇਸ ਕਰਕੇ। ਸੋ ਬਿੱਕੂ ਹੁਣੀ ਗਏ ਹੋਏ ਆ ਮਾੜਾ ਜਿਹਾ ਆਪਣੀ ਦਵਾਈ ਲੈਣ ਤੇ ਹਜੇ ਤੱਕ ਆਏ ਨਹੀਂ ਆ। ਪਹਿਲਾਂ ਗਏ ਸੀਗੇ, ਭਾਜੀ ਹੁਣੀ ਹੈ ਨਹੀਂ ਸੀਗੇ ਮੈਡੀਕਲ ਤੇ, ਇਸ ਕਰਕੇ ਹੁਣ ਦੁਬਾਰਾ ਗਏ ਆ। ਤੇ ਮੰਨੂ ਸਾਡਾ ਹੁਣ ਸਾਰੀਆਂ ਗੱਲਾਂ ਕਰਨ ਲੱਗ ਜਾਂਦਾ ਆ। ਮੰਨੂ ਨੂੰ ਆਪਾਂ ਥੋੜ੍ਹੇ ਟਾਈਮ ਤੱਕ ਸਕੂਲ ਵੀ ਪਾ ਦੇਣਾ ਆ ਤੇ ਆਹ ਹਫਤੇ ਦੇ ਵਿੱਚ ਵਿੱਚ। ਤੇ ਬਰਤਨ ਸਾਡੇ ਝੱਟ ਹੀ ਹੋ ਜਾਂਦੇ ਆ। ਇੱਕ ਤਾਂ ਟੂਟੀ ਵੀ ਨਹੀਂ ਚੱਲਦੀ। ਆਪਾਂ ਹੁਣ ਸਾਰੇ ਬਰਤਨ ਵਗੈਰਾ ਧੋ ਕੇ ਕਿਚਨ ਦੀ ਸਾਫ਼ ਸਫਾਈ ਕਰਕੇ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ। ਜੀ ਵੀ ਆਪਾਂ ਕਿਚਨ ਵਗੈਰਾ ਸਾਫ਼ ਸਫਾਈ ਕਰਕੇ ਆਪਾਂ ਹੋ ਗਏ ਹਾਂ ਫ੍ਰੀ। ਤੇ ਮੰਨੂ ਆਪਾਂ ਹੁਣ ਲੱਗੇ ਨਵਾਉਣ ਮੰਨੂ ਨੂੰ। ਮੰਨੂ ਮਿੱਟੀ ਖਾਂਦਾ ਨਾ, ਮੰਨੂ ਨੂੰ ਨਵਾ ਦੇਣਾ।
ਮੋਟੀ ਹੋ।
ਆ ਜਾਓ, ਆ ਜਾਓ ਮੇਰਾ ਪੁੱਤ, ਮੇਰਾ ਬੱਚਾ। ਪਟਾਕਾ ਲਿਓ, ਲਿਓ ਲਿਓ ਲਿਓ। ਵੀ ਆਪਣੇ ਜਿਹੜੇ ਕੱਪੜੇ ਆ ਉਹ ਹੋ ਗਏ ਆ ਫਿਨਿਸ਼, ਸਿਰਫ ਇੱਕ ਸੂਟ ਰਹਿ ਗਿਆ। ਆਪਾਂ ਕੱਪੜੇ ਸਾਰੇ ਧੋ ਧੂ ਲਏ ਆ ਤੇ ਮੇਰੀ ਰਿੰਗ ਦੇਖ ਲਓ ਕਿੱਥੇ ਆ ਗਈ। क्या करने जा रहे हो मॉम?
ਸਬਜ਼ੀ ਲੱਗੇ ਕੱਟਣ?
ਆ ਮੈਂ ਕਿਹਾ ਕੱਟ ਲਈ।
ਕੱਟ ਵੀ ਲਈ? ਅੱਛਾ।
ਮੈਂ ਤੁਰ ਪਾ ਜੇ, ਮੈਂ ਕਿਹਾ ਮਾੜਾ ਜਿਹਾ ਲਾ ਲਵਾਂ।
ਦਿੰਨੀ ਪੁੱਤ, ਦਿੰਨੀ ਆ। ਅੱਛਾ, ਹੁਣ ਤੁਸੀਂ ਤੜਕਾ ਲੱਗੇ ਲਾਉਣ। ਮੈਂ ਕਿਹਾ ਕੱਪੜੇ ਸਪਿਨ ਹੁੰਦਾ ਤੁਹਾਡੇ, ਮੈਂ ਕਿਹਾ ਇਕੱਠੇ ਪਾ ਦਿੰਨੀ ਆ।
ਸੁੱਕੇ ਨਹੀਂ ਅਜੇ?
ਨਹੀਂ, ਬਾਕੀ ਸਾਰੇ ਸੁੱਕ ਗਏ ਆ, ਤੁਹਾਡੇ ਦੋ ਸੂਟ ਆ।
ਚੱਲ।
ਬਿੱਕੂ ਹਜੇ ਤੱਕ ਨਹੀਂ ਆਏ ਅੰਮਾ।
ਉਹਨੇ ਆ ਕੇ ਭਰ ਪਾਉਣਾ, ਉਹਨਾਂ ਨੇ ਸਬਜ਼ੀ ਨਹੀਂ ਕੋਈ ਬਣੀ।
ਆਹੋ।
ਮੈਂ ਕਿਹਾ ਚੱਲ ਲਾ ਲਵਾਂ।
ਕੀ ਪਤਾ ਇਹ ਵੀ ਖਾਵੇ ਕਿ ਨਹੀਂ।
ਚਲੋ ਹਾਲ ਦੀ ਘੜੀ ਭੁੱਖ ਨੂੰ ਤਾਂ ਖਾਊਗਾ ਹੀ।
ਹਾਂਜੀ ਵੀ ਆਪਾਂ ਹੋ ਗਏ ਆ ਫਰੈਸ਼ ਤੇ ਮੰਮਾ ਨੇ ਹੋਣਾ ਆ ਹਜੇ, ਮੰਮਾ ਰੋਟੀ ਪਾਣੀ ਬਣਾ ਕੇ ਹਟੇ ਸੀਗੇ ਤੇ ਆਪਾਂ ਹੋ ਚੁੱਕੇ ਆ ਹੁਣ ਫ੍ਰੀ। ਹੁਣ ਆਪਾਂ ਇਸ ਟਾਈਮ ਕਰਦੇ ਪਏ ਆ ਬਿੱਕੂ ਦੀ ਵੇਟ ਕਰਦੇ ਪਏ ਆ ਅਸੀਂ ਕਿ ਉਹ ਆ ਜਾਵੇ ਜਲਦੀ ਤੇ ਰੋਟੀ ਪਾਣੀ ਖਾ ਲਵੇ।
ਹੂੰ।
ਇਹ ਆਪਾਂ ਪ੍ਰਸ਼ਾਦ ਵਗੈਰਾ ਬਣਾਉਣਾ ਮੰਮਾ ਹਜੇ,
ਹੂੰ।
ਹੁਣ ਜਦੋਂ ਆਉਣਗੇ ਫਿਰ ਉਦੋਂ ਹੀ ਕਰਾਂਗੇ ਸਟਾਰਟ।
ਉਹਦੇ ਆਏ ਤੇ ਕਰਦੀ ਹਨਾ।
ਅਸੀਂ ਦੀਦੀ ਉਹਨਾਂ ਨੂੰ ਫੋਨ ਲਾਇਆ, ਉਹ ਵੀ ਨਹੀਂ, ਉਹਨਾਂ ਨੇ ਫੋਨ ਉਹਨਾਂ ਦਾ ਨੈੱਟ ਬੰਦ ਅੰਮਾ।
ਕਿਹਨਾਂ?
ਗਗਨ ਦੀਦੀ ਦਾ।
ਕੰਮ ਤੇ ਗਿਆ ਹੋਣਾ ਅੱਜ, ਹਨਾ।
ਹੈਂ? ਸ਼ਾਇਦ। ਚਲੋ ਤੁਸੀਂ ਹੋ ਜਾਓ ਫਿਰ ਫਰੈਸ਼।
ਬਸ ਮੈਂ ਨਹਾਉਣਾ ਹੀ ਆ, ਮੈਂ ਕੱਪੜੇ ਤਾਂ ਤੁਰਨ ਲੱਗੀ ਫੇਰ ਪਾਉ।
ਓਕੇ।
ਆ ਨੀ।
ਇੰਨੀ ਲੇਟ ਆਏ ਆ, ਆਂਦੇ ਆ ਦੇਖ। ਇੱਕ ਮਿੰਟ, ਤੇਲ ਚੋਲ ਗਿਆ।
ਗੁਰੂ ਕੋਲ ਲਵਾ ਕੇ ਆਇਆ। ਹਾਏ ਰੱਬਾ।
ਹੁਣ ਕੀ ਹੋਇਆ?
ਠੀਕ ਨਹੀਂ ਯਾਰ। ਗੁਲੂ ਹੈਂ?
ਪੈ ਜਾਓ ਲੰਮੇ ਫੇ, ਪੈ ਜਾਓ ਲੰਮੇ ਫੇ।
ਗਲੂਕੋਜ਼ ਲਵਾ ਕੇ ਆਇਆ।
ਹਾਂ, ਦਵਾਈ।
ਪਾਣੀ ਦੇ ਦੇ।
ਪਾਣੀ ਮੈਂ ਦਿੰਨੀ ਆ। ਗਰਮ ਪਾਣੀ ਨੂੰ ਦਵਾਂ?
ਗਰਮ ਪਾਣੀ ਕਰਨਾ। ਠੰਡਾ ਦੇ ਦੇ।
ਮੈਂ ਗਰਮ ਪਾਣੀ ਨਾ ਦੇ ਦੇਵਾਂ ਦਵਾਈ।
ਨਹੀਂ।
ਇਹ ਤਾਂ ਤੁਸੀਂ ਵੀ ਪਹਿਲਾਂ ਵੀ ਲਿਆਏ ਸੀ।
ਆ ਆ ਆ ਆਪਣਾ ਬਹੁਤ।
ਵੀ ਆਪਾਂ ਹੋ ਚੁੱਕੇ ਆ ਫ੍ਰੀ ਤੇ ਹੁਣ ਆਪਾਂ ਲੱਗੇ ਆ ਰੋਟੀ ਖਾਣ। ਤੇ ਬਿੱਕੂ ਦਾ ਫੋਨ ਜਿਹੜਾ ਉਹ ਹੋ ਗਿਆ ਖਰਾਬ, ਸਾਰੇ ਫੋਨ ਖਰਾਬ ਹੋ ਚੁੱਕਾ ਆ ਉਹ। ਤੇ ਤੁਹਾਨੂੰ ਉਦਣ ਵੀ ਤੁਹਾਨੂੰ ਦੱਸਿਆ ਸੀਗਾ ਕਿ ਅਸੀਂ ਉੱਥੇ ਗਏ ਸੀਗੇ, ਆਪਣੀ ਜਿਹੜੀ ਸ਼ਾਪ ਸੀਗੀ ਉਹਨਾਂ ਤੇ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਹੈਗਾ। ਸੋ ਇਸ ਕਰਕੇ ਹੁਣ ਜਿਹੜੀ ਬੈਟਰੀ ਆ ਓਰੀਜਨਲ ਪਵਾਉਣੀ ਪੈਣੀ ਆ, ਤੇ ਤੁਹਾਨੂੰ ਪਤਾ ਹੀ ਆ ਡੁਪਲੀਕੇਟ ਪਵਾਈ ਤਾਂ ਕੋਈ ਫਾਇਦਾ ਹੈ ਨਹੀਂ ਉਹਦਾ। ਤੇ ਹੁਣ ਉਹ ਬੈਟਰੀ ਪਾਉਣ ਗਿਆ ਕਿਉਂਕਿ ਫੋਨ ਸਾਡਾ ਜਿਹੜਾ ਅਸਲੋਂ ਡੈੱਡ ਹੋ ਚੁੱਕਾ ਸੀ, ਮਤਲਬ ਜਮਾਂ ਹੀ ਬੰਦ ਹੋ ਗਿਆ ਆ ਤੇ ਉਹਦਾ ਕੋਈ ਅਤਾ ਨਹੀਂ, ਕੋਈ ਪਤਾ ਨਹੀਂ, ਫੋਨ ਸਵੇਰ ਦਾ ਸੁੱਚ ਆਫ ਹੀ ਆ। ਤੇ ਇਸ ਕਰਕੇ ਹੁਣ ਉਹ ਗਏ ਹੋਏ ਆ। ਮੈਂ ਖਾ ਲਵਾਂ ਰੋਟੀ ਨਾਲ ਲੱਸੀ। ਹੁਣ ਕੀ ਕਰਨ ਲੱਗੇ ਹੋ?
ਪੈਕਿੰਗ।
ਕਰੋ ਪੈਕਿੰਗ। ਆ ਗਈ ਲਾਈਟ, ਆ ਗਈ ਨਨੂ, ਆ ਗਈ ਲਾਈਟ, ਆ ਗਈ
ਆ ਗਈ। ਨੰਨੂ ਦੇ ਵੀ
ਲਾਈਟ, ਆ ਗਈ
ਜਿਹੜੇ ਨੰਨੂ ਦੇ
ਲਾਈਟ, ਆ ਗਈ। ਨੰਨੂ ਦੇ ਮਨਵੀਰ ਦੀ ਕਿੱਟ 'ਚ ਪਾ ਦੇਣੇ ਆ, ਵਿਕਰਮ ਦੀ ਕਿੱਟ 'ਚ ਪਾ ਦੇਣੇ ਆ, ਆਪਾਂ ਆਪਣੇ ਲਿਫਾਫਿਆਂ 'ਚ ਪਾ ਲੈਣੇ ਆ।
ਆਪਣਾ ਆਪਣੇ
ਔਰ
ਬੈਗ ਨਹੀਂ ਬੈਗ।
ਹੈ
ਕਹਿੰਦੀ ਸੜੀ ਤਾਂ ਨਹੀਂ ਪਾਊਗੀ?
ਆਪਾਂ ਦੇਖਦੇ ਆ ਉੱਥੋਂ ਬੈਗ ਆਪਣੇ ਲਈ।
ਮੈਂ ਕਿਹਾ ਸੜੀ ਤਾਂ ਨਹੀਂ ਪਾਊਗੀ?
ਆ ਦੇਖੋ ਵੀ ਮੈਂ ਅੱਜ ਫਰੋਕ ਪਾਈ।
ਲੈ ਕੇ ਨਹੀਂ ਪ੍ਰੀਤ
ਆ ਚੱਲ ਲੈਂਦੇ ਨੈਟ। ਹਾਂਜੀ ਮੰਮੀ।
ਪਾ ਕੇ ਆ ਚੱਲ ਜਮਾ।
ਕਿਹੜਾ
ਆ ਆ
ਕਿਹੜਾ ਪਾਉਣਾ? ਹਾਂ, ਇਹ ਪਾ ਲਓ।
ਆ ਰੱਖ ਲਓ।
ਆ ਰੱਖ ਲਓ ਇੱਕ ਸੂਟ। ਅਸੀਂ ਅੱਜ ਜਾਣਾ ਬਹੁਤ ਹੀ ਦੂਰ, ਕਾਫੀ ਦੂਰ, ਬਹੁਤ ਹੀ ਖੂਬਸੂਰਤ ਜਗ੍ਹਾ ਤੇ। ਮਨੂ ਸਾਡਾ ਦੇਖੋ, ਆ ਲਓ।
ਨੰਨੂ ਨੇ ਵੀ ਜਾਣਾ ਆ।
ਨੰਨੂ ਨੂੰ ਨਹੀਂ ਲੈ ਕੇ ਜਾਣਾ।
ਨੰਨੂ ਜਾਣਾ ਨਹੀਂ ਹੈ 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 ਨਗਰੇ ਦੇ ਕੇ ਕਰਦਾ।
ਨਖਰੇ ਨਖਰੇ ਨਖਰੇ, ਹਾਂ ਨਖਰੇ ਕਰਦਾ ਏ। ਮੰਮਾ ਲੱਗਿਆ ਆਪਣੀਆਂ ਪੈਕਿੰਗਾਂ ਕਰਨ।
ਦੋ ਪਾ ਲਏ, ਇੱਕ ਤੋਂ
ਫਿਰ ਜਦੋਂ ਮੰਮਾ ਨੇ ਆਪਣੀ ਪੈਕਿੰਗ ਕਰ ਲਈਆਂ, ਫਿਰ ਮੈਂ ਆਪਣੀਆਂ ਕਰਨੀਆਂ।
ਆਹ ਤਾਂ ਮੈਂ ਪਾ ਲੈਣਾ ਨਾ, ਉਹ ਦੂਜਾ ਵਿੱਚ ਰੱਖ ਦੇਣਾ ਬਸ।
ਮੇਰੀ ਤਾਂ ਬਿੱਕੂ ਦੀ ਮੈਚਿੰਗ ਮੈਚਿੰਗ ਆ, ਅਸੀਂ ਮੈਚਿੰਗ ਮੈਚਿੰਗ ਪਾ।
ਇਹਨੂੰ ਪ੍ਰੈਸ ਕਰ ਲਵਾਂਗੇ।
ਕਿਹਨੂੰ ਪ੍ਰੈਸ ਕਿੱਥੇ ਆ?
ਕੋਠੇ ਤੋਂ ਲਿਆਉਣੀ ਤਾਂ ਆਹ ਪਾ ਲਿਆ, ਇਹ ਪਾਉਣਾ।
ਹਾਏ।
ਚੱਕ ਹੈ।
ਤੇ
ਵੀਰ ਦਾ ਤਾਂ ਨੀ।
ਮੈਂ ਆਪਣੇ ਕੱਪੜੇ ਕਿਹੜੇ ਲਿਜਾਵਾਂ?
ਨਵਾਂ ਸੂਟ ਪਾ ਕੇ ਜਾਣਾ ਤੂੰ ਉੱਥੇ ਤਾਂ। ਉਹ ਵਿੱਚ ਆ ਗਿਆ।
ਕਿਹੜਾ ਆਹ ਪਾ ਕੇ ਜਾਣਾ ਮੈਂ।
ਪਾੜ ਹੀ ਨਾ ਜਾਵੇ ਵਿੱਚ ਫਾਇਦਾ ਕਿੱਥੇ ਆ ਕੀ ਹੈ ਪ੍ਰੀਤੀ?
ਆ ਕੀ?
ਰੱਖ
ਹਾਂਜੀ ਵੀ ਹੁਣ ਕਿਹੜੇ ਕਿਹੜੇ ਕੱਪੜੇ ਲੈ ਕੇ ਜਾਣੇ?
ਜਿਹੜੇ ਤੈਨੂੰ ਮਨ ਪਸੰਦ ਹੈਗੇ ਰੱਖ ਲਾ। ਇੱਕ ਤਾਂ ਇਹ ਹੋ ਗਿਆ,
ਇੱਕ ਹੋਰ
ਇਹ ਪੂਰਾ ਆ।
ਸਲਵਾਰ ਸੂਟਾਂ 'ਚ ਤਾਂ ਜਾਨ ਨਿਕਲਦੀ, ਸਲਵਾਰ ਸੂਟ ਨਹੀਂ ਪਾਉਣੇ।
ਜਿਹੜੇ ਰੱਖਣੇ ਰੱਖ ਲਾ ਤਿੰਨ ਚਾਰ।
ਇਹਦੇ ਨਾਲ
ਇੱਕ ਹਾਂ।
ਇੱਕ ਆਹ,
ਕਿੰਨੇ ਹੋ ਗਏ? ਦੋ ਕਿ ਤਿੰਨ? ਤਿੰਨ
ਇੱਕ ਦੋ ਆ ਹੋ ਗਿਆ ਤਿੰਨ। ਇਹ ਕਿਹੜਾ ਸਾਈਜ਼ ਆ? ਐਮ।
ਹੋ ਗਏ।
ਓਕੇ, ਤਿੰਨ ਸੂਟ ਮੇਰੇ ਆ ਹੋ ਗਏ। ਆ ਮੈਂ ਪਾ ਕੇ ਚੱਲ ਜਾਣਾ।
ਆਹੋ।
ਚਲੋ ਮੰਮੀ।
ਪੂਰੇ ਆ।
ਹੋਰ
ਆਹ ਵਿਕਰਮ ਦਾ।
ਕਿਹੜਾ? ਹਾਂਜੀ,
ਇਹਦੇ ਕਿੰਨੇ? ਇਹਦੇ ਵੀ ਰੱਖਣੇ ਪਏ।
ਇਹ ਇਹਨਾਂ ਦੀ ਕਿੱਟ ਚ।
ਕਿੱਟ 'ਚ ਆ ਜੂਗੇ ਇਹਦੇ ਪੂਰੇ?
ਹੋਰ
ਜੇ ਨਾ ਇਹਦੇ ਇੱਕ ਅੱਧਾ ਇਹ 'ਚ ਰੱਖ ਦੇ।
ਫੇਰ ਜੇ ਨਾ ਆਏ ਨਾ, ਫਿਰ ਇਹ ਚ ਪਾ ਲਓ।
ਨਹੀਂ, ਇਹਦੇ 'ਚ ਫਿਰ ਇੱਕ ਅੱਧਾ ਇਹ 'ਚ ਪਾ ਲਿਓ।
ਹੋਰ
ਹਨਾ।
ਨੰਨੂ ਦੀ ਕਿੱਟ ਜਾ ਜਾਣੀ।
ਨੰਨੂ ਦੀ ਨਿੰਨੀ ਦੀ ਕਿੱਟ ਚ ਆਇਆ ਨੇ।
ਤੇ ਫਿਰ ਉਹ ਦੂਜਾ ਕੱਢਣਾ ਵਿੱਚੋਂ
ਕੀ?
ਬਕਸਾ।
ਹਾਂ।
ਉਹ ਰੱਖਣੇ ਪੈਣੇ ਐਤਕੀ ਤੇ ਕੱਪੜੇ।
ਹਾਂ, ਨੰਨੂ ਸਾਡੇ ਦੇ ਕੱਪੜੇ ਦੇ ਅੱਧੇ ਧੋਤੇ ਹੋਏ ਬਾਹਰ।
ਚਾਰ ਪੰਜ ਇਹਲੀ ਰੱਖ ਲੈ, ਹਨਾ।
ਹਾਂ, ਕਿਉਂਕਿ ਨਿਆਣੇ ਦੇ ਕੱਪੜੇ ਵਾਧੂ ਹੀ ਚਾਹੀਦੇ ਆ।
ਹੂੰ।
ਨਿਆਣੇ ਦੇ ਜਿੰਨੇ ਕੱਪੜੇ ਹੋਣ ਓਨੇ ਥੋੜੇ ਆ, ਕਿਉਂਕਿ ਪਿਛਲੀ ਵਾਰੀ ਆਪਾਂ ਲੈ ਕੇ ਗਏ ਸੀਗੇ, ਪਿਛਲੀ ਵਾਰੀ ਮਨਵੀਰ ਦੇ ਕੱਪੜੇ ਥੋੜੇ ਸੀਗੇ। ਦੋ ਇੱਕ।
ਆਹ ਵੀ ਰੱਖ।
ਇਹਦੇ ਆਪਾਂ ਰਾਹ ਚੋਂ ਨਾ ਸੈਂਡਲ ਲੈਣੇ ਆ।
ਆਹ ਦੇਖੇ ਸੀ ਪਾ ਕੇ।
ਕਿਹੜੇ?
ਵੱਡੇ।
ਕਿਹੜੇ?
ਉਹ ਰਾਤੀ ਜਿਹੜੇ ਸੈਂਡਲ ਆਂਦੇ।
ਅੱਛਾ, ਉਹ
ਉਹ ਦੇਖਾਂਗੇ ਪਹਿਲਾਂ ਪਾ ਕੇ ਇਹਦੇ। ਇਹਦੇ ਪੈਰ ਭਾਰੇ ਆ ਉਹ ਕਹਿੰਦੇ। ਹੋਰ ਕਾਲਾ ਕੁੜਤਾ ਨੀ ਰੱਖਣਾ ਆ ਤੂੰ ਆਪਣਾ?
ਬਸ ਮੇਰੇ ਤਾਂ ਹੋ ਗਏ। ਕਿਹਦਾ? ਨਹੀਂ ਨਹੀਂ,
ਰੱਖ ਲਾ।
ਤੇ ਆਪਾਂ ਪਏ
ਮਾਂ ਜਿਹੜੀ ਪੈਂਟ ਦੇ ਸਾਹ ਮੈਂ ਕਹਿੰਦੀ ਉਹ
ਕਿਹਦਾ? ਨਹੀਂ,
ਮੁੰਡੇ ਦੇ ਕੱਢ ਲਾ, ਵਿਕਰਮ ਦੇ।
ਕਿਹਦੇ? ਵਿਕਰਮ ਨੂੰ ਪੁੱਛ ਕੇ ਕੱਢਣੇ ਆ।
ਨਹੀਂ, ਹੁਣ ਜਿਹੜੇ ਪਾਉਣ ਵਾਲੇ ਉਹ ਤੈਨੂੰ ਪਤਾ ਵੀ ਉਹ ਤਾਂ ਪਾ, ਬਾਕੀ ਉਹਦੇ ਆਏ ਤੇ ਰੱਖ ਲਈ ਜੋ ਰੱਖਣਾ।
ਹਾਂ, ਪਜਾਮਾ ਪਾਉਣਾ ਉਹਨਾਂ ਨੇ। ਆ ਦੇ,
ਇਹ ਹੁਣ ਪਾਉਣਾ ਉਹਨੇ?
ਸ਼ਾਇਦ ਇਹੀ ਪਾਉਣਾ ਹੈ।
ਪੈਂਟਾਂ ਪੁੰਟਾਂ ਜਾਨੂੰ ਰੱਖ ਲੈ ਇੱਕ ਦੋ ਕਰ ਦਵਾਂ ਹੈਂ। ਉਹ ਤੋਂ ਲਾ ਇਹਦੇ।
ਮਨਵੀਰ ਸਾਡੇ ਦੇ ਜਿਹੜੇ ਆ।
ਕਿੰਨੇ ਹੋਇਆ? ਮਨਵੀਰ ਦੇ ਵੀ ਪੰਜ ਛੇ ਰੱਖਣੇ ਆ। ਉਹ ਬਨੈਣਾ ਵਿਕਰਮ ਦੀਆਂ। ਕਿਹੜੇ
ਹਾਂਜੀ, ਵੀ ਹੋ ਗਏ ਕੱਪੜੇ ਰੈਡੀ
ਹੋ ਰਹੇ ਆ?
ਹੋ ਰਹੇ।
ਅਸਲ ਦਾ ਨਾ ਚਿੱਟੀ ਬਨੈਣ ਪਾਉਣ ਤੇ ਨਹੀਂ ਗਏ।
ਹਾਂਜੀ। ਨਹੀਂ।
ਉਹ ਆ ਉਹ ਦਵਾਈ ਦੇ ਦੀ ਜਰਾ ਕੀ ਦਿੱਤੀ।
ਕੀ ਹੋਇਆ ਹੁਣ? ਓਕੇ।
ਪਾ ਕੇ ਉਹਨੇ ਪਜਾਮਾ ਤੇ ਕਿਹੜੇ ਜਾਣਾ?
ਬਲੈਕ।
ਹਾਂਜੀ, ਆਹ ਤੇ ਪਾਉਣਾ, ਇਹ ਰੱਖਣਾ।
ਹਾਂ, ਇਹ ਰੱਖ ਲਓ ਬਾਹਰ।
ਓਏ ਨੰਨੂ ਬਾਬੂ, ਇਹ ਨੰਨੂ ਬਾਬੂ,
ਇਹਨਾਂ ਫੇ ਜਿਹੜੀ ਬਾਹਰ ਆ ਨਾ ਸ਼ਰਟ, ਉਹ ਪਾ ਲੈਣੀ ਹੈ।
ਆ ਤੇਰਾ ਗਲ ਘੁੱਟਤਾ ਮੇਰਾ।
ਨੰਨੂ ਨੋ,
ਆਏ ਦਾਦੀ ਮਾਰਨੀ
ਨੰਨੂ ਨਹੀਂ, ਗੰਦਾ ਕਾਕਾ, ਤੂੰ ਡਿੱਗ ਜਾਣਾ ਪਿੱਛੇ।
ਆ।
ਮਨ ਤੂੰ ਡਿੱਗ ਜਾਣਾ ਪੁੱਤ।
ਹੈ ਉਹ ਹੋਰ ਉੱਪਰ।
ਸਾਡੇ ਜਿਹੜੇ ਸਾਰੇ ਕੱਪੜੇ ਲੀੜੇ ਆ, ਉਹ ਹੋ ਚੁੱਕੇ ਆ ਰੈਡੀ ਤੇ ਮੇਰੇ ਲੱਗ ਗਿਆ ਪੇਚ। ਪੇਨ ਹੁੰਦੀ ਐ ਚ।
ਆਹ ਕਮੀਜ਼ ਕਿਹੜੀ ਰੱਖਣੀ ਬਾਹਰ?
ਕਿਹੜੀ? ਉਹ ਬਾਹਰ ਪਈ ਆ, ਉਹ ਪਾ ਲਵੇ।
ਮਨਵੀਰ,
ਸਾਡੇ ਸਾਰੇ ਕੱਪੜੇ ਹੋ ਚੁੱਕੇ ਰੈਡੀ।
ਆਏ ਮੰਮੀ ਕਿੱਥੇ ਚੜ ਗਿਆ ਉਹ।
ਮੇਰੇ ਇਹਦੇ ਚ CK outfit. Bikku ਦੇ ਸ਼ਾਇਦ ਅੱਧੇ ਕੱਪੜੇ ਇਹਦੇ ਚ ਪਾਵਾਂਗੇ, ਅੱਧੇ ਕੱਪੜੇ ਉਹਦੇ ਚ ਪਾਵਾਂਗੇ।
ਮੈਨੂੰ ਉੱਪਰ।
ਮੰਮਾ ਦੇ ਕੱਪੜੇ ਇਹਦੇ ਚ ਆ, ਮਨਵੀਰ ਸਾਡੇ ਤੇ ਕੱਪੜੇ ਸਾਡੀ ਕਿੱਟ ਚ ਰੱਖਣਗੇ।
ਆਹ ਉਹ
ਇਟਸ ਮਾਈ ਮੰਨੂ
ਉੱਪਰ ਇਹਨੇ ਕਿੱਥੇ ਚੜ੍ਹਨਾ ਕਹਿੰਦਾ।
ਬਾਰੀ।
ਬਾਰੀ
ਤੂੰ ਤੇ ਮਾਂ ਤੇ ਚੂ ਤੇ ਮਾਂ ਤੇ
ਚੂ ਤੇ ਮਾਂ ਤੇ।
ਮੈਨੂੰ ਖਾ ਲਵਾਂ ਤੈਨੂੰ।
ਇਹ ਦਾਦੀ ਨਾਲ ਪੰਗੇ ਲੈਂਦਾ ਰਹਿੰਦਾ ਆ, ਸ਼ਰਾਰਤਾਂ ਕਰਦਾ ਰਹਿੰਦਾ ਸਾਰਾ ਦਿਨ।
ਹੂੰ
ਮਨ, ਦਾਦੀ ਦੇ ਗੋਲੀ ਨਹੀਂ ਚਲਾਈ? ਦਾਦੀ ਦੇ ਗੋਲੀ ਚਲਾ। ਓਏ ਥਾ।
ਦਾਦੀ। ਹਾਂ।
ਨੰਨੂ ਦੇ ਕਦੋਂ ਠਾ?
ਲੈ ਮੈਨੂੰ ਦੇ ਕਰ।
ਦਾਦੀ, ਦਾਦੀ।
ਐ।
ਦਾਦੀ ਨਾਲ ਖੇਡਦਾ। ਠਾ। ਨੰਨੂ, ਸਕੂਲ ਜਾਣਾ
ਹਾਂ।
ਨਹੀਂ ਜਾਣਾ।
ਹੈ?
ਵਾਹ।
ਨਹੀਂ ਜਾਣਾ।
ਨਹੀਂ ਜਾਣਾ?
ਭਰਾਵਾ ਸਕੂਲੇ ਗੱਲ ਕਰ।
ਕਿਉਂ?
ਨਹੀਂ ਜਾਣਾ।
ਪੜ੍ਹਨਾ ਨੀ ਤੂੰ?
ਕਿਉਂ ਨਹੀਂ ਜਾਣਾ?
ਪੜ੍ਹਨਾ ਨੀ?
ਨਹੀਂ।
ਹਾਂ, ਕਹਿੰਦਾ ਨਹੀਂ।
ਓ ਉਹ
ਮੰਮੀ ਪਾਛੋ।
ਕੀ ਆ ਬੈਗ?
ਬੈਕ।
ਇਹ ਸਾਡਾ ਆ, ਤੁਹਾਡਾ ਨਹੀਂ ਆ। ਤੁਸੀਂ ਸਕੂਲ ਨਹੀਂ ਜਾਣਾ? ਫਿਰ ਤੁਹਾਡਾ ਬੈਗ ਵਾਪਸੀ ਦੇ ਆਈਏ।
ਦੇ ਦੋ।
ਇੱਧਰ ਆਓ, ਇੱਧਰ ਇੱਧਰ ਕਰਕੇ ਗੱਲ ਕਰੋ, ਉੱਥੇ ਖੜ ਕੇ ਗੱਲ ਕਰੋ, ਜਾਓ।
ਓਕੇ।
ਹਾਂਜੀ, ਦੱਸੋ ਇੱਧਰ ਮੈਨੂੰ, ਤੁਸੀਂ ਨਹੀਂ ਜਾਣਾ?
ਬੈਕ। ਨਹੀਂ ਜਾਣਾ।
ਕਿਉਂ?
ਇੱਥੇ ਰੱਖਤੇ ਮੈਂ ਤੇਰਾ ਵਾ ਇਹਦੇ ਚ ਇੱਥੇ।
ਠੀਕ ਆ, ਕਿਉਂ ਨਹੀਂ ਜਾਣਾ ਹੈ? ਹੁਣ ਇਹ ਮੁੱਕਰ ਗਿਆ, ਸਾਰਾ ਬੈਗ ਲਿਆਣ ਕੇ, ਸਾਰਾ ਸਮਾਨ ਆਪਣਾ ਲਿਆਣ ਕੇ ਹੁਣ ਇਹ ਮੁੱਕਰ ਚੁੱਕਾ ਹੈ ਜੀ।
ਚਲੋ ਜੀ, ਇਹ ਪੜ੍ਹ ਚੁੱਕਾ।
ਪੜ੍ਹ ਚੁੱਕਿਆ, ਇਹਨੇ ਪਲੱਸ 2 ਕਰ ਲਈ ਹੈ ਜੀ।
ਹੁਣ ਇਹਦੇ ਕੱਚ ਹੋਣੇ ਮਨਵੀਰ ਦੀ ਪੈਕਿੰਗ।
ਮਨਵੀਰ ਦੇ ਪੈਕਿੰਗ ਹੋਣ ਲੱਗੀ।
ਇੱਥੇ ਇਹ ਆ ਹੋ ਗਿਆ ਇੱਕ।
ਹਾਂਜੀ। ਹਾਂਜੀ।
ਇਹ ਨਾ ਬਨੈਣ ਬਣਾਉਣੀ।
ਕਹਿਣਾ ਬਨੈਣ ਹੈਗੀ ਆ।
ਕਮੀਜ਼ਾਂ ਆਹ ਦੋ।
ਹਾਂਜੀ।
ਦੋ ਤਿੰਨ ਹੋ ਗਏ।
ਹਾਂ, ਇੱਕ ਆ ਰੱਖ ਦੋ, ਇਹ ਐਕਸਟਰਾ।
ਇਹ ਪਾਉਣ ਨੂੰ
ਬਲੈਕ ਸੂਟ।
ਕਾਲਾ ਪਾਉਣਾ।
ਗੰਦਾ।
ਆਹੀ ਬਸ।
ਕੀ ਹੋਰ?
ਸਾਜੀ।
ਹੋਰ ਨਾ ਸਰਿਆ ਰਾਹ ਚੋਂ ਲੈ ਲਾਂਗੇ ਇੱਕ ਅੱਧੀ। ਹੋਰ।
ਨਹੀਂ, ਮੈਂ ਤਾਂ ਕਹਿੰਦੀ ਇੱਕ ਅੱਧਾ ਹੋਰ ਦੇਖ ਲਾ।
ਇਹ ਬਨੈਣ ਅੰਡਰ ਸ਼ਰਟ।
ਇਹ ਹੋਰ ਕਿਆ?
ਇਹਦੇ 'ਚ ਰੱਖ ਦੋ।
ਤਾਂ ਬਸ।
ਇਹਦੀਆਂ ਡਾਈਪਰ ਵੀ ਰੱਖ ਦੋ।
ਨਹੀਂ ਜਾਣਾ।
ਨਹੀਂ ਸਕੂਲ ਜਾਣਾ?
ਇਹ ਫਸ ਗਈ, ਲੱਤ 'ਚ ਫਸ ਗਿਆ ਝੋਲਾ।
ਆ ਲਓ, ਆ ਕੱਢ ਕੇ ਨਾ ਇਹਦੇ 'ਚ ਪਾ ਦੋ ਮੰਮਾ।
ਇੱਧਰ ਆ।
ਇਹਦੇ 'ਚ ਪਿਛਲੀ ਜੇਬ 'ਚ,
ਕੱਢ ਕੇ।
ਦਾਦੀ ਆ ਦੇ ਦਾਦੀ।
ਹਾਂਜੀ।
ਇਹ ਲੈ ਪੈਪੀਆਂ।
ਪੈਪੀਆਂ ਸਾਨੂੰ ਪਿਛਲੀ ਵਾਰੀ ਔਖਾ ਹੋ ਗਿਆ ਸੀ।
ਨੰਨੂ ਆ, ਨੰਨੂ ਆ ਕੀ ਆ?
ਪੀ।
ਪੈਪੀ।
ਜਿਹਦੇ 'ਚ ਕੱਪੜੇ ਪਾਏ ਉਹ 'ਚ ਨਾ ਰੱਖਿਓ।
ਮੰਮੀ ਦਾਦੀ।
ਆਹੋ ਵੀ ਉਹ ਖਲਾਰੀ ਨਾ ਇੱਧਰ ਆਹੋ, ਇੱਥੇ ਰੱਖਣੀ।
ਦਾਦੀ।
ਲਿਆ ਫੜਾ।
ਆਪਣੇ ਬੈਗ 'ਚ ਰੱਖ ਲਾ।
ਲਿਆ ਤੇਰੇ ਕੱਛੇ ਨੰਨੂ ਦੇ। ਇਹ ਕੀ ਕੰਮ?
ਲੈ ਗਿਆ, ਲੈ ਗਿਆ, ਸਾਰੀਆਂ ਲੈ ਗਿਆ। ਮੇਰੀਆਂ ਵੀ ਸਾਰੀਆਂ ਸੁੱਟਤੀਆਂ, ਦੇਖੋ ਹੁਣ ਸਾਰੀਆਂ ਫੜਾ ਗਿਆ।
ਆ ਤੇਰਾ ਬੈਗ ਵਾ। ਤੂੰ ਤੇਰੇ ਕੱਪੜੇ ਵੀ ਇੱਥੇ ਆ ਦੇ। ਆਹੋ।
ਮਨਵੀਰ, ਏਦਾਂ ਨਹੀਂ ਕਰੀਦਾ ਪੁੱਤ, ਸ਼ਰਾਰਤੀ ਨਹੀਂ ਬਣੀਦਾ ਨਾ।
ਠਹਿਰ ਠਹਿਰ ਠਹਿਰ, ਆ ਗਈ। ਉਹ ਪਈ ਆ ਕੱਪੜੇ।
ਦੋ ਇਹ ਇਹਦੇ ਲਾਉਣੀ ਹੈ। ਹਾਂਜੀ, ਵੀ ਤੁਸੀਂ ਪ੍ਰਸ਼ਾਦ ਤੋਂ ਚੈੱਕ ਕਰ ਹੀ ਸਕਦੇ ਹੋ ਵੀ ਆਪਾਂ ਕਿੱਥੇ ਜਾਣਾ ਆ। ਪ੍ਰਸ਼ਾਦ ਤੋਂ ਇਹ ਹੈਗਾ ਬਾਬਾ ਜੀ ਦਾ ਰੋਟ।
ਬਾਬਾ ਜੀ ਦਾ ਰੋਟ।
ਸਾਰਿਆਂ ਨੂੰ ਜੈ ਬਾਬਾ ਜੀ ਦੀ। ਤੇ ਮੰਮਾ ਜੀ ਲੱਗੇ ਆ ਰੋਟ ਦਾ ਪ੍ਰਸ਼ਾਦ ਬਣਾਉਣ। ਮੰਮਾ, ਕਿਵੇਂ ਬਣਦਾ ਇਹ?
ਆ ਦੇ ਤਾਂ ਮਿੱਠਾ ਗੁੜ।
ਓਕੇ।
ਗੁੜ ਦਾ ਘੀ ਵੀ ਪਾ ਲਿਆ।
ਹਾਂ।
ਆਪਾਂ ਹੁਣ ਗੁੜ ਪਾ ਲੈਣਾ।
ਹੂੰ।
ਬਾਕੀ
ਕਾਕਾ ਔਰ
ਕਾਂ ਆ ਗਿਆ ਨੰਨੂ ਕਾਂ। ਚੱਲ।
ਦੇਸੀ ਘਿਓ ਚ ਬਣਾਉਣਾ ਮੰਮਾ?
ਆਹੋ, ਲਾਉਣਾ ਦੇਸੀ ਘੀ ਬਾਅਦ ਚ, ਵਿੱਚ ਵੀ ਪਾ ਲਿਓ।
ਅੱਛਾ ਜੀ। ਦੇਖੋ ਜੀ, ਮੈਂ ਤੇ ਇੱਕ ਵਾਰੀ ਬਾਬਾ ਜੀ ਦਾ ਪ੍ਰਸ਼ਾਦ ਬਣਾਇਆ ਸੀਗਾ।
ਹੂੰ।
ਮੈਂ ਕਿਹਾ ਮੈਂ ਇੱਕੋ ਵਾਰੀ ਬਾਬਾ ਜੀ ਦਾ ਪ੍ਰਸ਼ਾਦ ਬਣਾਇਆ ਸੀ।
ਐਤਕੀ ਵਿਕਰਮ ਕਹਿੰਦਾ ਘਰੋਂ ਬਣਾ ਕੇ ਲਿਆ।
ਐਤਕੀ ਕਹਿੰਦੇ ਘਰੋਂ ਲੈ ਕੇ ਜਾਣਾ ਬਣਾ ਕੇ। ਗਰਮੀ ਕਿੰਨੀ ਹੋ ਚੁੱਕੀ ਹੈ ਨਾ।
ਹੂੰ।
ਵਾਹਿਗੁਰੂ।
ਇੱਥੇ ਪਾਣੀ ਨਹੀਂ ਥੋੜਾ ਤੇ ਇੱਥੋਂ ਦੇ ਦੇ ਮਾੜਾ।
ਅੱਛਾ ਜੀ। ਆਹ ਦੇਖ ਲਓ ਜੀ, ਪ੍ਰਸ਼ਾਦ ਬਣਦਾ ਪਿਆ। ਹੁਣ ਆਪਾਂ ਥੋੜਾ ਜਿਹਾ ਫੋਨ ਚਾਰਜ ਲਾ ਲਈਏ, ਹਨਾ ਅੰਮਾ? ਫਿਰ ਆਪਾਂ ਤੁਹਾਡੇ ਨਾਲ ਕਰਦੇ ਹਾਂ ਗੱਲ ਜਦੋਂ ਪ੍ਰਸ਼ਾਦ ਵਗੈਰਾ ਬਣ ਗਿਆ। ਹਾਂਜੀ, ਜੈ ਬਾਬੇ ਦੀ ਜੀ, ਜੈ ਬਾਬੇ ਦੀ।
ਬਾਬੇ।
ਆ
ਨਹੀਂ, ਰੋਡ ਰੱਖੋ ਪਹਿਲਾਂ।
ਸਾਡੇ ਤੋਂ ਜਿਹੜੇ ਰੋਡ ਦਾ ਪ੍ਰਸ਼ਾਦ ਸੀਗਾ ਉਹ ਹੋ ਗਿਆ।
ਉਹ ਬਣਿਆ ਨਹੀਂ ਤੁਹਾਡੇ ਤੋਂ, ਤੁਸੀਂ ਤਾਂ ਲੂਹ ਦਿੱਤੇ ਆ।
ਸਹੀ ਨਹੀਂ ਬਣਦਾ।
ਅਜੇ ਤਾਂ ਤੁਸੀਂ ਲੂਹੇ ਹੋਏ ਆ।
ਲੂ ਹੋ ਗਿਆ।
ਦੇਖ, ਮੈਂ ਬਣਾਏ ਤਿੰਨ ਆ ਦੇ। ਦੇਖ, ਆ ਥੱਲੇ ਵਾਲੇ ਤੁਸੀਂ ਬਣਾਏ, ਇਹਨਾਂ ਨੇ ਬਣਾਏ ਹੁਣ।
ਆ ਵਿੱਕੂ ਨੇ ਬਣਾਏ ਤਿੰਨ।
ਦੇਖ,
ਆ ਵਿੱਕੂ ਨੇ ਤਿੰਨ ਬਣਾਏ।
ਆਹ ਦੇਖ ਲਓ,
ਇਹਨੂੰ ਤੇ ਦੁਕਾਨ ਨਾ ਪਾ ਦੀ ਪਹਾੜਾਂ 'ਚ।
ਪਾ ਲਓ।
ਲੱਗਦਾ।
ਹਨਾ।
ਹਾਂ, ਲੱਗਦਾ ਮੈਨੂੰ ਪਾ ਕੇ ਦੇਣੀ ਚਾਹੀਦੀ ਆ।
ਜਿਹੜੇ ਮੂੰਹੋਂ ਕੱਢਿਆ ਹੋਵੇ ਉਹਦੇ ਹੱਥੋਂ ਹੀ ਚੰਗੇ ਲੱਗਦੇ ਬਣਦੇ।
ਸਹੀ ਗੱਲ ਆ।
ਤੇ ਹੋਰ ਇਹਨੇ ਮੂੰਹ ਚੋਂ ਕੱਢਿਆ ਈ।
ਇਹਨਾਂ ਨੇ ਮੂੰਹੋਂ ਆਪਣੇ ਕੱਢਿਆ ਸੀ।
ਤੁਸੀਂ ਵੀ ਕੱਢਿਆ ਸੀ ਤੇ ਮੈਂ ਵੀ ਕੱਢਿਆ।
ਹਾਂਜੀ। ਇਹ ਕੀ ਆ? ਇਹ ਕੀ ਆ?
ਸੇਕ ਬਹੁਤ ਵੱਧ ਗਿਆ, ਸੇਕ ਜ਼ਿਆਦਾ ਵੱਧ ਗਿਆ ਮੰਮੀ। ਤੂੰ ਵਧਾਇਆ ਸੀ ਕਾਹਤੇ? ਲੈ, ਮੰਮੀ ਨੇ ਬਿਨਾਂ ਮਤਲਬ ਸੇਕ ਵਧਾਤਾ ਯਾਰ।
ਨਹੀਂ, ਘਟਾਤਾ ਆ ਲਾਲ।
ਤੂੰ ਵਧਾਇਆ ਕਾਹਤੇ ਸੀਗਾ?
ਛੇਤੀ ਹੋ ਗਿਆ, ਦੇਖ ਲਾ।
ਉਹ ਮੰਮੀ, ਤੁਸੀਂ ਖਰਾਬ ਕਰਵਾਤਾ ਸਾਰਾ ਹੀ, ਦੱਸ।
ਸਹੀ ਆ।
ਉਹ ਯਾਰ ਮੰਮੀ ਦੱਸ, ਇੰਨਾ ਸੇਕ ਕਾਹਤੇ ਕਰ ਦਿੱਤਾ ਸੀ? ਨਹੀਂ, ਤੁਸੀਂ ਕਾਹਤੇ ਵਧਾਤਾ ਸੇਕ? ਇੰਨਾ ਸੋਹਣੇ ਬਣਦੇ ਪਏ ਸੀ।
ਮੈਂ ਤਾਂ ਉਹ ਪਹਿਲਾਂ ਕਾੜ
ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕਾਹਲੀ ਥੋੜੋ ਆਪਾਂ ਨੂੰ ਕੋਈ ਚੀਜ਼ ਦੀ।
ਚੱਲ ਚੱਕ ਲਾ ਵੀ ਹੁਣ।
ਚੱਕਣਾ ਕੀ ਯਾਰ ਮੰਮੀ, ਖਰਾਬ ਕਰਾਤਾ।
ਨਹੀਂ ਹੋਇਆ ਖਰਾਬ।
ਚਲੋ ਕੋਈ ਗੱਲ ਨਹੀਂ।
ਪਰ ਤੁਸੀਂ ਆਹ ਦੇਖੋ, ਆਪਣੇ ਵਾਲਾ ਕੰਮ ਕਰਾਉਣ ਲੱਗੇ ਸੀ।
ਮੈਂ ਕਿ ਕਾੜਦੀ ਸੀਗੀ, ਮੈਂ ਕਿਹਾ ਥੋੜਾ ਸੇਕ ਲੱਗ ਜਾ।
ਏਦਾਂ ਨਹੀਂ ਹੁੰਦਾ ਮੰਮੀ, ਕਾਹਲੀ ਨਹੀਂ ਕਰੀ ਹੁੰਦੀ ਕਦੇ ਵੀ ਕੰਮ 'ਚ।
ਠੀਕ ਆ, ਸੌਰੀ।
ਦੇਖ, ਮੈਂ ਜਿਹੜੇ ਖਾ ਲਏ, ਹੁਣ ਮੈਂ ਆਪਣੇ ਸੇਕ ਤੇ ਬਣਾਉਣ ਲੱਗਾ। ਦੇਖੀ ਜਿਹੜਾ ਤੁਸੀਂ ਸੌਸ ਕਿੰਨਾ ਵਧੀਆ ਬਣਾਉਣਾ ਮੈਂ।
ਆ ਬਣੇ ਸੀ।
ਓਕੇ।
Okay sir.
ਕੀ ਧੋਏ?